ਚੌਰਾ ਬਣ ਕੇ ਪਿਆ ਰਹਿਣਾ ਸਾਦਾ ਲੰਮੀਆਂ ਤਾਣ ਕੇ।
ਤੂੰ ਚੌਰਾ ਚੌਰਾ ਬਿੰਦੇ, ਤੂੰ ਕਿੱਥੇ ਕਿੱਥੋਂ ਆ?
ਆ ਵੇਖ ਕਿਵੇਂ ਚੌਰਾ ਲੰਮੀਆਂ ਲੱਤਾਂ ਕਰੀ ਪਤਾ ਤੈਨੂੰ ਸ਼ਰਮ ਨਹੀਂ ਆਉਂਦੀ? ਚਬੂਤੇ ਤੇ ਚੜ ਕੇ ਪੈ ਜਾਣਾ।
ਹਾਂ,
ਇੱਧਰ ਵੇਖ, ਖੀਨ ਖਾਬ ਦੇ ਤਾਂ ਸੂਟ ਲਿਆਈ ਆ।
ਕੀ ਗੱਲ ਹੋ ਗਈ ਤੈਨੂੰ?
ਹਾਂ, ਲਿਆਈ ਨਾ ਤੇ ਆ ਲਿਆਈ ਆ ਲਚਕੇ ਦਾ ਕੁੜਤਾ ਪਜਾਮਾ। ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਐਡੇ ਐਡੇ ਮਹਿੰਗੇ ਕੱਪੜੇ ਖਰੀਦੀ ਆਉਂਦੇ ਆ ਇਹ ਹੈਂ। ਪਹਿਲਾਂ ਆਹ ਸੂਟ ਵੇਖ, ਇਹਦੇ ਤੇ ਲੋਨ ਲੱਗੂਗੀ, ਚਾਰ ਤਿੰਨ ਚਾਰ ਸੌ ਦੀ ਲੋਨ ਲੱਗੂਗੀ।
ਉਹ ਕਿਉਂ ਭੌਂਕੀ ਜਾਂਦੀ ਆ? ਮੈਨੂੰ ਮੋਬਾਈਲ ਵੇਖ ਲੈਣ ਦੇ, ਬ- ਮੈਂ ਦਸ ਮਿੰਟ ਤਾਂ ਪਿਆ ਇੱਥੇ।
ਤੈਨੂੰ ਤਾਂ ਲੋਕਾਂ ਦੀਆਂ ਬੁੜੀਆਂ ਦੀਂਦੀਆਂ ਹੋਣਗੀਆਂ ਮੋਬਾਈਲ 'ਚ, ਹੋ ਤਾਂ ਤੈਨੂੰ ਮੋਬਾਈਲ 'ਚ ਕੁਛ ਦੀਂਦਾ ਨਹੀਂਗਾ, ਚੱਜ ਤਾਂ ਤੈਨੂੰ ਕੱਸਦਾ ਹੈ ਨਹੀਂਗਾ।
ਤੇ ਤੇਰਾ ਕਿਉਂ ਢਿੱਡ ਦੁਖਦਾ?
ਤੇ ਮੈਂ
ਉਹਨਾਂ ਨੇ ਕਮਾਉਣਾ, ਉਹਨਾਂ ਨੇ ਖਾਣਾ, ਤੇ ਉਹਨਾਂ ਨੇ ਲਾਉਣਾ ਤੇ ਉਹਨਾਂ ਨੇ ਹੰਡਾਉਣਾ।
ਤੇ ਮੇਰੇ ਤੇ ਤੇ ਮੇਰਾ ਢਿੱਡ ਦੁਖੇ ਨਾ। ਪਹਿਲਾਂ ਐ ਵੇਖ, ਆ ਐਡਾ ਮਹਿੰਗਾ ਸੂਟ ਹੈ, ਫੇਰ ਇਹ ਤੇ ਲੋਨ ਲੱਗੂਗੀ ਹੈ, ਫੇਰ ਇਹਦੀ ਸਮਾਈ, ਫੇਰ ਇਹਦੀ ਕਢਾਈ, ਫੇਰ ਇਹਦੀ ਚੁੰਨੀ, ਫੇਰ ਇਹਦੀ ਲੈਸ, ਤੇ ਪੰਦਰਾਂ ਹਜ਼ਾਰ 'ਚ ਤਾਂ ਇੱਕ ਸੂਟ ਪਊਗਾ।
ਹਾਂ ਹਾਂ, ਅੱਛਾ, ਫੇਰ ਫੇਰ ਠੀਕ ਆ। ਤੇ ਤੂੰ ਆਪਦਾ ਵੇਲਾ ਭੁੱਲ ਗਈ?
ਤੇ ਮੈਨੂੰ ਕਿੱਥੇ ਤੂੰ ਲਿਆ ਕੇ ਦਿੱਤੇ ਸੀਗੇ? ਮੇਰੇ ਤਾਂ ਇਹੋ ਜਿਹੇ ਪਾਏ ਹੁੰਦੇ ਸੀ, ਵੇਖ ਲੈ ਹੁਣ ਵੀ ਵੇਖ ਲੈ।
ਪਾਏ ਮੈਨੂੰ ਪਤਾ ਨਾ, ਮੈਂ ਲਿਆ ਕੇ ਦਿੰਦਾ ਹੁੰਦਾ ਸੀ।
ਤੇ ਆਹ ਵੇਖੋ ਲਚਕੇ ਦਾ ਕੁੜਤਾ ਪਜਾਮਾ ਲਿਆਇਆ ਪੈਂਤੀ ਸੌ ਦਾ, ਤੇ ਪਾ ਕੇ ਉਹਨੇ ਇੱਕ ਦਿਨ ਪਾਉਣਾ ਤੇ ਇੱਕ ਦਿਨ ਉਹ ਸੂਟ ਪਾਊਗੀ। ਕਿਤੇ ਬਰਗਰ ਖਾ ਲੇ, ਕਿਤੇ ਪੀਜ਼ੇ ਖਾ ਲੇ, ਉਹ ਹੋਈ ਜਾਂਦੀ ਮੋਟੀ। ਕਿਤੇ ਮੇਰੇ ਪੀੜੇ ਹੋ ਗਏ, ਕਿਤੇ ਮੇਰੇ ਖੁੱਲੇ ਹੋ ਗਏ। ਸਿਲਮਿਆਂ 'ਚ ਜਾਂਦੇ ਆ, ਮੈਨੂੰ ਕੀ ਪਤਾ ਉੱਥੇ ਕੀ ਕਰਦੇ ਰਹਿੰਦੇ ਆ। ਆਹ ਸੂਟ ਚੱਕ।
ਅੱਛਾ,
ਹਾਂ, ਤੇ ਇੱਥੋਂ ਨਹੀਂ ਇਹਨਾਂ ਜੱਬ ਖਾਨਾ ਹੁੰਦਾ, ਉਹਨਾਂ ਦਾ ਫੈਸਲਾ ਕਰਦੇ ਕੋਈ ਹੈ। ਮੈਂ ਸੂਟ ਵੇਖਦੀ ਰਹਾ ਕਰਾਂ ਸਾਰਾ ਦਿਨ ਬੈਠੀ ਘਰੇ, ਤੂੰ ਤਾਂ ਮੌਜ ਨਾਲ ਤਾਂ ਚੜ ਕੇ ਪੈ ਜਾਂਦਾ।
ਉਹਨਾਂ ਨੇ ਉਹਨਾਂ ਨੇ ਬਣਾਉਣੇ ਆ ਲੀੜੇ, ਉਹਨਾਂ ਨੇ ਬਣਾਉਣੇ, ਕਮਾਉਣੇ ਉਹਨਾਂ ਨੇ, ਤੂੰ ਕਿਉਂ ਮੱਚੀ ਜਾਨੀ ਆ?
ਤੇ ਮੈਂ ਮੱਚਾਂ ਨਾ ਤਾਂ ਹੋਰ ਤੈਨੂੰ
ਆਪਾਂ ਆਪਦੀ ਉਮਰ ਲੰਘਾ ਲਈ ਆ ਹੁਣ, ਆਪਦਾ ਆਪਦਾ ਫਿਕਰ ਰੱਖ ਤੂੰ, ਉਹਨਾਂ ਦਾ ਫਿਕਰ ਨਾ ਕਰ। ਉਹ ਆਪਦਾ ਆਪੇ ਕਮਾਉਣਗੇ, ਆਪੇ ਲਿਆਉਣਗੇ, ਜਿੱਥੋਂ ਮਰਜ਼ੀ ਕਰਨ, ਜੋ ਮਰਜ਼ੀ ਕਰਨ, ਤੂੰ ਕੀ ਲੈਣਾ ਹੈ?
ਮੈਂ ਤਾਂ ਨਹੀਂ ਲੈਣਾ, ਫਿਰ ਤੂੰ ਉੱਠ ਕੇ ਸਮਝਾ ਤਾਂ ਸਕਦਾ ਹੈਂ।
ਇਹਨਾਂ ਨੂੰ ਕੀ ਹੋਇਆ? ਵਧੀਆ ਕੱਪੜੇ ਲੈ ਕੇ ਆਏ ਆ, ਪਾ ਲੈਣ ਦੇ ਉਹਨਾਂ ਨੂੰ, ਸਵਾ ਲੈਣ ਦੇ।
ਸੋਹਣੇ ਤਾਂ ਮੈਨੂੰ ਵੀ ਬਥੇਰੇ ਲੱਗੀ ਜਾਂਦੇ ਆ, ਪਰ ਪਾਉਂਦੇ ਨਹੀਂ ਨਾ ਦਿਲ ਲਾ ਕੇ।
ਅੱਛਾ
ਅੱਜ ਸਮਾ ਲਿਆ ਪੰਦਰਾਂ ਹਜ਼ਾਰ ਦਾ ਹੈ, ਤੇ ਸੱਤ ਅੱਠ ਹਜ਼ਾਰ ਲੱਗ ਜੂ ਕੁੜਤੇ ਪਜਾਮੇ ਤੇ, ਤੇ ਇੱਕ ਵਾਰ ਪਾਉਣਗੇ ਤੇ ਮੁੜ ਕੇ ਸਿੱਟ ਦਿੰਦੇ ਆ, ਫਿਰ ਬੇਪਸੰਦ ਹੋ ਜਾਂਦੇ ਆ।
ਅੱਛਾ, ਠੀਕ ਆ।
ਹਾਂ, ਤਾਂ ਲੜਦੀ ਮੈਂ ਤੈਨੂੰ। ਪਹਿਲਾਂ ਤਾਂ ਹੁਣ ਤੱਕ ਤੈਨੂੰ ਲੜਦੀ ਰਹੀ ਵੀ ਤੂੰ ਸਾਰਾ ਦਿਨ ਲੰਮੀਆਂ ਤਾਣ ਕੇ ਪਿਆ ਰਹਿਣਾ।
ਉਹ ਜਿਹੋ ਜੇ ਪਾਉਂਦੇ ਆ ਪਾ ਲੈਣ ਦੇ। ਮਹਾ ਮੈਂ ਧੁੱਪੇ ਪਿਆ ਸੀਗਾ, ਦਸ ਮਿੰਟ ਮੈਨੂੰ ਧੁੱਪ ਸੇਕ ਲੈਣ ਦੇ। ਮਹਾ ਮੈਂ ਉਹ ਖਬਰ ਵੇਖੀ ਜਾਂਦਾ ਸੀ ਕੋਈ।
ਜੇ ਤੇ ਇੱਥੋਂ ਉੱਠ ਕੇ ਰੋਕੀ ਦੇ ਤਾਂ ਰੋਕ ਲਾ, ਸਮਾਉਣੇ ਦੇ ਦੇਣਗੇ। ਉਹ ਤਿਆਰ ਹੋਈ ਜਾਂਦੀ, ਉਹਨੇ ਬਿਊਟੀ ਪਾਰਲਰ ਦੇ ਜਾਣਾ ਮੁੜ ਕੇ। ਮੈਂ ਤਾਂ ਚੋਰੀ ਲਿਆਈ ਸੀ ਤੇ ਮੈਂ ਤਾਂ ਉੱਥੇ ਜਾ ਕੇ ਰੱਖਦੀ ਆ। ਹੈਂ, ਤੇ ਇੱਥੇ ਪਿਆ ਨਾ ਲੰਮਾ ਹੋ ਪਿਆ ਰਿਹਾ ਕਰ ਸਾਰਾ ਦਿਨ।
ਤੂੰ ਜਾਵੜਾ, ਤੂੰ ਜਾਵੜਾ,
ਜਾਵੜਾ ਜਿਹੜਾ ਚੌਰਾ ਬਣ ਕੇ ਪਿਆ ਰਹਿਣਾ ਸਾਰਾ ਲੰਮੀਆਂ ਤਾਣ ਕੇ।
ਤੂੰ ਚੌਰਾ ਚੌਰਾ ਬਿੰਦੇ, ਤੂੰ ਜਾਨੀ ਹੈ ਕਿ ਨਹੀਂ?
ਤੇ ਹੋਰ ਮੈਂ ਤੈਨੂੰ ਕੀ ਰੋਵਾਂ ਤੈਨੂੰ?
ਕਿੱਥੇ ਕਿੱਥੋਂ ਆ ਤੂੰ? ਉਹ ਵੇਖ ਜਰਦੀ ਨਹੀਂ ਕਿਸੇ ਨੂੰ ਭੈਣ, ਨਾ ਮੈਨੂੰ ਵੇਖ ਜਰਦੀ ਆ, ਨਾ ਜਵਾਕਾਂ ਨੂੰ ਵੇਖ ਜਰਦੀ ਆ। ਤੂੰ ਚੁੱਪ ਕਰਕੇ ਬਹਿ ਜਾ ਵੱਡੇ, ਤੂੰ ਛੂਟਾਂ ਤੋਂ ਕੀ ਲੈਣਾ? ਵਧੀਆ ਨਜ਼ਾਰੇ ਨਾਲ ਮੋਬਾਈਲ ਵੇਖੀ ਜਾਂਦੇ ਸੀ। ਚੱਲ ਯਾਰ, ਜਵਾਕਾਂ ਨੂੰ ਪੁੱਛਦੇ ਆ ਕੀ ਗੱਲ ਆ, ਕਰੀਏ ਗੱਲ ਜਾ ਕੇ। ਮਸਾਂ ਪਏ ਸੀ ਇੱਥੇ। ਚੱਲ ਹੁਣ ਚੱਲੀਏ ਆਪਾਂ।
ਪੁੱਤ, ਆਪਣੀ ਫਰਿੱਜ 'ਚ ਫਰੂਟ ਕਿਹੜੇ ਕਿਹੜੇ ਆ?
ਹਾਂਜੀ ਡੈਡੀ, ਤੁਸੀਂ ਖਾਣਾ ਕੁਛ?
ਨਹੀਂ ਪੁੱਤ, ਮੈਂ ਵੈਸੇ ਪੁੱਛਿਆ ਵੀ ਆਪਣੇ ਫਰੂਟ ਕਿਹੜੇ ਕਿਹੜੇ ਆ।
ਡੈਡੀ, ਫਰੂਟ ਤਾਂ ਮਹਿੰਗੇ ਬਹੁਤ ਹੋਏ ਪਏ ਆ। ਆਪਾਂ ਨਾ ਕੱਲੇ ਕੇਲੇ ਤਾਂ ਭਾਵੇਂ ਹੁਣ, ਅਨਾਰ ਤਾਂ ਆਪਾਂ ਇੱਕ ਦੋ ਹੀ ਲਿਆਉਣੇ ਹੁੰਨੇ ਆ ਹਨਾ, ਤੇ ਉਹ ਆਪਾਂ ਮੁੰਡੇ ਨੂੰ ਟਿਫਨ 'ਚ ਪਾ ਦਿੰਨੇ ਆ, ਆਪਾਂ ਤਾਂ ਕਦੇ ਖਾਦੇ ਨਹੀਂ।
ਅੱਛਾ, ਠੀਕ ਆ,
ਤੇ ਆ ਅਨਾਰ ਤਾਂ ਇੱਕ ਹੀ ਆ ਆਪਣੇ ਕੋਲੇ, ਤੇ ਇਹ ਤਾਂ ਮੈਂ ਟਿਫਨ 'ਚ ਪਾਉਣ ਨੂੰ ਮੁੰਡੇ ਲਿਆਉਣੇ ਹੁੰਨੇ, ਆਪਾਂ ਤਾਂ ਮਹਿੰਗੇ ਕਰਕੇ ਖਾਂਦੇ।
ਠੀਕ ਆ ਪੁੱਤ।
ਕੇਲੇ ਖਾ ਲਓ ਤੁਸੀਂ ਜੇ ਖਾਣੇ ਆ ਤਾਂ।
ਨਹੀਂ ਨਹੀਂ ਪੁੱਤ, ਖਾਣਾ ਨਹੀਂ, ਮੈਂ ਵੈਸੇ ਪੁੱਛਦਾ ਵੀ ਕਿਹੜੇ ਕਿਹੜੇ ਫਰੂਟ ਆ।
ਫਰੂਟ ਡੈਡੀ ਬਾਹਲਾ ਮਹਿੰਗਾ ਹੋਇਆ ਪਿਆ ਹੁਣ ਤਾਂ, ਫਰੂਟ ਦਾ ਤਾਂ ਕੋਈ ਹੱਥ ਹੀ ਨਹੀਂ ਹੈਗਾ। ਢਾਈ ਸੌ ਰੁਪਏ ਕਿਲੋ ਸੇਬ ਹੋਏ ਪਏ ਆ, ਤਾਂ ਆਪਾਂ ਕਦੇ ਲਿਆਂਦੇ ਹੀ ਨਹੀਂ।
ਠੀਕ ਆ ਪੁੱਤ, ਫਿਰ ਮਾੜਾ ਜਿਹਾ ਆਓ ਉੱਥੇ, ਮੈਂ ਤੈਨੂੰ ਸਮਝਾਵਾਂ ਕੁਛ।
ਆ ਗਏ ਡੈਡੀ।
ਓ ਛੋਰਾ, ਆ ਇੱਧਰ, ਮਾੜੀ ਜਿਹੀ ਤੇਰੇ ਨਾਲ ਗੱਲ ਕਰਨੀ ਕੋਈ।
ਹਾਂ ਬਾਪੂ, ਜ਼ਰੂਰੀ ਹੈ ਕੋਈ?
ਹਾਂ, ਜ਼ਰੂਰੀ ਆ, ਜਾ।
ਉਹ ਚੱਲ ਆ ਗਿਆ ਯਾਰ ਫਿਰ।
ਵੇਖ ਕਿਵੇਂ ਮੱਚੀ ਪਈ ਆ ਉਹ ਭੈੜੀ ਬੁੱਥੀ ਵਾਲੀਏ, ਉੱਠ।
ਆ ਗਿਆ ਹੁਣ ਤਾਂ ਕੋਠੇ ਤੋਂ ਉਤਰ ਕੇ ਹੈ। ਹੁਣ ਮੈਂ ਆਪੇ ਮੱਚੀ ਬੂਥੀ ਵਾਲੀ ਐ, ਉੱਤੋਂ ਤੂਤ ਪਾ ਕੇ ਤੋਰਨਾ ਥੱਲੇ ਇਹਨਾਂ ਨੇ ਵੇਖ ਵੇਖ ਖੂਨ ਮੱਚੀ ਜਾਂਦਾ ਸਾਰਾ ਦਿਨ ਵੀ ਇਹ ਕੀ ਕਰੀ ਜਾਂਦੇ।
ਉਹ ਮੈਂ ਤਾਂ ਆਉਣਾ ਹੀ ਸੀ, ਐਵੇਂ ਤੂੰ ਮੱਚੀ ਕਰਕੇ ਹੀ ਤਾਂ ਮੈਂ ਤਾਂ ਉਤਰ ਕੇ ਆਇਆ ਜਵਾਕਾਂ ਨਾਲ ਗੱਲ ਕਰਨ ਵਾਸਤੇ।
ਇੱਥੇ ਬਹਿ ਬਾਪੂ।
ਐਵੇਂ ਬਹਿ ਜਾ, ਬਹਿ ਜਾ ਪੁੱਤ। ਐਵੇਂ ਜਵਾਕਾਂ ਨੂੰ ਖਾਣਾ ਇਹਨਾਂ ਨੇ, ਹੰਡਾਉਣਾ ਇਹਨਾਂ ਨੇ, ਪਾਉਣਾ ਇਹਨਾਂ ਨੇ, ਤੂੰ ਕਾਹਤੋਂ ਮੱਚੀ ਰਹਿੰਦੀ ਐਵੇਂ?
ਕੀ ਗੱਲ ਹੋ ਗਈ ਬਾਪੂ?
ਕੁਛ ਨਹੀਂ ਪੁੱਤ, ਕੋਈ ਗੱਲ ਕਰਨੀ ਹੈ।
ਗੱਲ ਤੈਨੂੰ ਤਾਂ ਨਹੀਂ ਕੁਛ ਹੋਇਆ?
ਪੁੱਤ, ਮੈਂ ਤੁਹਾਨੂੰ ਫਲਾਂ ਦੀ ਗੱਲ ਕਿਉਂ ਪੁੱਛੀ?
ਉਹ ਤਾਂ ਡੈਡੀ ਮਹਿੰਗੀ ਬਹੁਤ, ਲਿਆਂਦੇ ਨਹੀਂ ਆਪਾਂ ਕਦੇ ਫਰੂਟ। ਵੀ ਤੁਸੀਂ ਐਂ ਕਹਿੰਦੇ ਆ ਵੀ ਹੈ ਦਿੱਤਾ ਨਹੀਂ ਖਾਣ ਨੂੰ। ਇੱਕ ਹੀ ਅਨਾਰ ਸੀ ਡੈਡੀ।
ਨਹੀਂ, ਖਾਣ ਨੂੰ ਨਹੀਂ ਪੁੱਤ, ਮੈਂ ਉਹ ਗੱਲ ਨਹੀਂ ਕਰੀ।
ਹੋਰ?
ਜਿਹੜੇ ਪੁੱਤ ਹੁਣ ਤੁਸੀਂ ਸ਼ੂਟ ਬਣਾਉਣੇ ਆ, ਉਹ ਨਾ ਉਹ ਤਾਂ ਤੁਸੀਂ ਬਣਾ ਲੈਣੇ ਆ, ਤੇ ਮਹਿੰਗੇ ਸ਼ੂਟ ਪੇਟੀਆਂ ਦੇ ਵਿੱਚ ਹੀ ਪਏ ਰਹਿੰਦੇ ਆ।
ਉਹ ਤਾਂ ਡੈਡੀ ਆਪਣੇ ਭੂਆ ਕੇ ਵਿਆਹ ਵਾਸਤੇ ਬਣਾਇਆ।
ਨਹੀਂ, ਬਣਾ ਲਓ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਨਾ ਬਣਾਓ, ਪਰ ਜਿਹੜੇ ਫਲ ਆ ਜਾਂ ਫਲੂਟ ਆ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਉਹ ਤਾਂ ਅੰਦਰ ਪਿਆਣੀਆਂ, ਆਪਣੇ ਅੰਦਰ ਪੈਣੀਆਂ। ਆਪਣੀ ਸਿਹਤ ਦੀ, ਆਪਦੀ ਜਿੰਨਾ ਸਿਹਤ ਦਾ ਧਿਆਨ ਰੱਖੋਗੇ ਨਾ।
ਆ ਬਾਪੂ, ਜਾਗੋ ਤਾਂ ਨਹੀਂ ਸਾਦਾ ਕੋਈ, ਉਹ ਸੋਹਣੇ ਸੋਹਣੇ ਸੂਟ ਜੇ ਨਾ ਹੋਣ ਤਾਂ ਕੋਈ ਉੱਥੇ ਮੂਵੀ ਵਾਲਾ ਨਾ ਪਰਾਂ ਨੂੰ ਹੋ ਕੇ ਟੱਪ ਜਾਂਦਾ ਜੇ ਆਪਣੇ ਮਾੜਾ ਲੀੜਾ ਪਾਇਆ ਹੋਵੇ।
ਹੁਣ ਤਾਂ ਮਾੜਾ ਲੀੜਾ ਲੱਤਾ ਪਾਇਆ ਅੱਜ ਕੱਲ ਤੋਂ ਹੀ ਭੈੜਾ ਲੱਗਦਾ, ਜਲੂਸ ਕੱਢਣ ਆਪਦਾ।
ਪੁੱਤ
ਰਿਸ਼ਤੇਦਾਰ ਵਿਆਹਾਂ ਤੇ ਸੱਦਣੋਂ ਹਟ ਜਾਂਦੇ ਆ ਜੇ ਲੀੜਾ ਮਾੜਾ ਹੋਵੇ।
ਹੁਣ ਖਾ ਤਾਂ ਭਾਵੇਂ ਮਾੜਾ ਲਈਏ, ਪਰ ਪਾਏ ਬਿਨਾ ਮਾੜਾ ਸਰਦਾ ਨਹੀਂ ਹੈਗਾ, ਵੀ ਚੰਗਾ ਹੀ ਪਾਉਣਾ ਪੈਂਦਾ। ਮਾੜਾ ਪਾ ਕੇ ਸਰਦਾ ਨਹੀਂ, ਲੋਕ ਟਿਕਣ ਨਹੀਂ ਦਿੰਦੇ।
ਪੁੱਤ ਫਿਰ ਘਰੇ ਤਾਂ ਤੁਸੀਂ ਆ ਸੌ ਸੌ ਰੁਪਈਏ ਵਾਲੀਆਂ ਪਜਾਮੀਆਂ ਹੀ ਪਾਈ ਰੱਖਦੇ।
ਪੁਰਾਣਾ ਸਮਾਂ ਗਿਆ ਬਾਪੂ।
ਘਰੇ ਤਾਂ ਫਿਰ ਡੈਡੀ ਨਾਈਟ ਸੂਟ ਹੀ ਪਾਉਣੇ ਆ, ਘਰੇ ਪੈਂਦੇ ਨਹੀਂ ਹੁਣ ਭਾਰੇ ਸੂਟ।
ਪੁੱਤ, ਮੈਂ ਨਾ ਤੈਨੂੰ ਉਹ ਗੱਲ ਨਹੀਂ ਕਹਿਣਾ ਚਾਹੁੰਦਾ, ਮੈਂ ਤੈਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ। ਪਹਿਲਾਂ ਨਾ ਲੋਕ ਕਿੰਨੇ ਤਕੜੇ ਹੁੰਦੇ ਸੀਗੇ, ਉਹ ਆਪਦੀ ਸਿਹਤ ਵੱਲ ਧਿਆਨ ਦਿੰਦੇ ਸੀਗੇ, ਉਹ ਖਾਣ ਪੀਣ ਦੇ ਖਾਣ ਦੇ ਪੀਣ ਦੇ ਵਿੱਚ ਖਿਆਲ ਰੱਖਦੇ ਸੀ। ਹੁਣ ਮੈਂ ਮੈਂ ਤਾਂ ਕੁਆਂਟਲ ਦੀ ਬੋਰੀ ਵੀ ਚੱਕ ਲੈਂਦਾ ਸੀ, ਇਹ ਤੈਨੂੰ ਸਿਲੰਡਰ ਅੰਦਰ ਕਰਨ ਨੂੰ ਕਹਿ ਦਿੰਦਾ, ਸਿਰਫ ਸਿਲੰਡਰ ਅੰਦਰ ਰੱਖਣਾ ਹੁੰਦਾ ਤੇ ਦੋਨੇ ਜੀ ਰੱਖਦੇ ਆ ਤੁਸੀਂ।
ਇਹ ਚ ਤਾਂ ਇਹ ਤਾਂ ਇਹ ਚ ਤਾਂ ਭੋਰਾ, ਹਾਂ, ਇਹ ਚ ਤਾਂ ਭੋਰਾ ਜਾਨ ਨਹੀਂ ਮੈਨੂੰ ਬੁਲਾਉਂਦਾ।
ਉਹ ਬਾਪੂ, ਦੋ ਜਣਿਆਂ ਨੇ ਜਿਹੜਾ ਹਸਬੈਂਡ ਵਾਈਫ ਨੇ ਕੋਈ ਕੰਮ ਵੰਡਣ ਨਾਲ ਨਾ ਉਹ ਮੋਹ ਪਿਆਰ ਵੱਧਦਾ ਹੁੰਦਾ।
ਤੇ
ਇਹ ਗੱਲਾਂ ਵੀ ਜ਼ਰੂਰੀ ਆ।
ਉਹ ਮੋਹ
ਤੁਹਾਨੂੰ ਕੀ ਪਤਾ, ਤੁਸੀਂ ਤਾਂ ਮੇਲਿਆਂ ਦੇ ਧੂੜ ਧੁੱਕੇ ਤੇ ਉਹ ਧੁੱਪ ਹੀ ਸੇਕੀ ਆ ਇਕੱਲੀ, ਤੁਹਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ।
ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਧੱਕੇ ਹੀ ਖਾਧੇ ਆ ਹਨਾ, ਧੱਕੇ ਖਾ ਕੇ ਨਾ ਸਾਨੂੰ ਅਕਲ ਆਈ ਹੋਈ ਹੈ।
ਹਾਂ ਹਾਂ, ਤੂੰ ਵੀ ਮੈਨੂੰ ਪਤਾ ਕੁਲਫੀਆਂ ਖਵਾਉਂਦਾ ਹੁੰਦਾ ਸੀਗਾ ਮੇਲਿਆਂ 'ਚ, ਮੈਨੂੰ ਸਭ ਪਤਾ।
ਤੂੰ ਤੂੰ ਬਣਾਇਆ ਦਸ ਹਜ਼ਾਰ ਦਾ ਕੁੜਤਾ ਪਜਾਮਾ ਤੇ ਮੈਂ ਬਣਾਇਆ ਹਜ਼ਾਰ ਦਾ, ਹਜੇ ਮੈਂ ਧੱਕੇ ਖਾਣੇ ਆ। ਮੈਂ ਤੈਨੂੰ ਦੱਸਦਾ, ਮੈਂ ਉਹੀ ਕੁੜਤਾ ਪਜਾਮਾ ਵਿਆਹ ਤੂੰ ਵੀ ਉਹੀ ਵੇਖਣਾ ਤੇ ਵਿਆਹ ਮੈਂ ਵੀ ਉਹ ਵੇਖਣਾ। ਮੈਂ ਪਹਿਲਾਂ ਉਹੀ ਕੁੜਤਾ ਪਜਾਮਾ ਮੈਂ ਵਿਆਹ 'ਚ ਪਾਊਂਗਾ, ਉਦੋਂ ਮਗਰੋਂ ਮੈਂ ਘਰੇ ਹੰਢਾਊਂਗਾ, ਸਾਰਾ ਸਾਲ ਪਾਊਂਗਾ, ਤੇ ਤੂੰ ਦੱਸ ਪਾਏਂਗਾ?
ਉਹ ਪਾਪਾ, ਬੰਦ ਤਾਂ ਇੱਕ ਸ਼ੂਰ ਆ ਨਾ ਜਿਹੜਾ, ਉਹ ਮੈਥੋਂ ਵੀ ਮਹਿੰਗੀ ਲਿਆਇਆ। ਉਹ ਮ- ਇੱਥੇ ਮੈਨੂੰ ਇਹਨਾਂ ਨੇ ਨਾ ਟੱਪਣ ਨਹੀਂ ਦੇਣਾ। ਮੈਨੂੰ ਕਹਿਣਗੇ ਲੈ ਤੁਹਾਡੇ ਤੋਂ ਐਸ਼ ਵੀ ਨਹੀਂ ਹੁੰਦੀ, ਬੈਂਕਾਂ 'ਚ ਪਿਆ ਪੈਸਾ।
ਤੁਸੀਂ ਨਾ
ਮੈਨੂੰ ਕਹਿੰਦੇ ਆ ਕਿ ਬੈਂਕਾਂ 'ਚ ਪਿਆ ਪੈਸਾ ਤੁਹਾਡਾ ਕਿਹਨੇ ਵੇਖਣਾ।
ਇਹ ਇਹ ਤਕੜਾਪਨ ਨਹੀਂ ਹੁੰਦਾਗਾ ਵੀ ਇਕੱਲੇ ਛੂਟ ਪਾ ਪਾ ਕੇ ਤਕੜੇਪਣ ਵਿਖਾਈ ਚੱਲੋ ਵੀ ਖਣੀ ਸਾਡੇ ਬਾਹਲਾ ਮਹਿੰਗਾ ਪਾਇਆ। ਮਾੜਾ ਜਿਹਾ ਆਪਦੇ ਸਰੀਰ ਕੰਨੀ ਵੀ ਧਿਆਨ ਦਿਓ। ਆਪਦੀ ਜਿਹੜੀ ਜਿਹੜਾ ਤੁਹਾਨੂੰ ਘਰ ਮਿਲਿਆ ਨਾ, ਜ਼ਿਆਦਾ ਜ਼ਰੂਰੀ ਘਰ ਆਹ ਹੈ। ਵੱਡਾ ਘਰ ਬਣਾਉਣ ਨਾਲ ਵੱਡਾ ਘਰ ਨਹੀਂ ਬਣਦਾ। ਇਹਦੇ ਸਰੀਰ ਕੰਨੀ ਆਪਾਂ ਧਿਆਨ ਦੇਵਾਂਗੇ, ਜਿੰਨੀ ਉਮਰ ਆਪਾਂ ਜ਼ਿਆਦਾ ਜੀਵਾਂਗੇ। ਉਸੇ ਵਿਆਹ ਤੇ ਮੈਂ ਜਾਣਾ, ਮੈਨੂੰ ਦੱਸ ਮੋੜ ਦੇਣਗੇ? ਤੁਹਾਡੀ ਕਿਲੋ ਸੇ ਲਿਆਉਂਦਾ ਦੀ ਜਾਨ ਨਿਕਲ ਜਾਂਦੀ ਹੈ। ਮਾੜਾ ਮੋਟਾ ਸਰੀਰ ਕੰਨੀ ਵੀ ਧਿਆਨ ਦਿਓ, ਮਾੜਾ ਮੋਟਾ ਸਿਹਤ ਕੰਨੀ ਧਿਆਨ ਦਿਓ, ਖਾਣ ਪੀਣ ਦੇ ਵਿੱਚ ਪੈਸਾ ਵੱਧ ਉਡਾਓ, ਖਾ ਕੇ ਤੇ ਪੀ ਕੇ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਪੈਸਾ ਵੱਧ ਉਡਾਓ। ਕੱਲਾ ਪਹਿਨਣ ਵਾਸਤੇ ਨਹੀਂ ਵੀ ਉਹ ਕੱਲੇ ਪੇਟੀ 'ਚ ਪੈਸੇ ਲਾ ਕੇ ਇੱਕ ਵਿਆਹ ਤੇ ਲਾ ਲੇ ਤੇ ਮਗਰੋਂ ਪਾਉਣਾ ਹੀ ਨਹੀਂ, ਮੈਂ ਤਾਂ ਦੂਜੇ ਵਿਆਹ ਤੇ ਹੋਰ ਪਾਉਣਾ।
ਬਾਪੂ, ਤੂੰ ਸਾਰੀ ਉਮਰ ਜੋੜਿਆ ਤਾਂ ਤੇਰੀ ਇਹੋ ਜਿਹੀ ਸੋਚ ਹੋਈ ਪਈ ਆ। ਹੁਣ ਨਵੀਂ ਪੀੜ੍ਹੀ ਨੇ ਕ- ਐਸ਼ ਵੀ ਕਰਨੀ ਹੁੰਦੀ ਆ। ਆ ਬੁਲਟ ਤੇ ਜਦੋਂ ਮੈਂ ਨਿਕਲਦਾ ਤੇ ਉਦੋਂ ਆਹ ਸੜਿਆ ਜਿਹਾ ਤੇਰੇ ਵਾਲਾ ਪੰਜ ਸੌ ਵਾਲਾ ਨਹੀਂ ਜੱਜਣਾ, ਤੇ ਉਹਦੇ ਲਚਕੇ ਹੀ ਚੱਲੂਗਾ। ਇਹਨੂੰ ਦੱਸ ਕੇ ਬਾਪੂ ਨੂੰ ਕੋ।
ਬੋਲਟ ਤੇ ਤੇ ਬੋਲਟ ਤੇ ਤੂੰ ਨਿਕਲਦਾ ਜਦੋਂ ਆਉਣਾ ਇੱਥੇ ਬੋਲਟ ਤੇ, ਤੇ ਸਟੈਂਡ ਤਾਂ ਮੈਨੂੰ ਲਾਉਣ ਨੂੰ ਕਹਿੰਦਾ।
ਮਾਤਾ, ਤੂੰ ਹੀ ਲਾਉਣੀ ਐ ਉਂਗਲਾਂ ਇਹਨੂੰ। ਇਹਨੂੰ ਕੀ ਪਤਾ ਖੀਨ ਖਾਬ ਤੇ ਲਚਕੇ ਦਾ। ਹੁਣ ਸਾਰੀ ਉਮਰ ਇਹਨੇ ਪੈਸੇ ਨੂੰ ਕਾਠ ਮਾਰ ਕੇ ਰੱਖੀ ਰੱਖਿਆ, ਇੱਕ ਅੱਧਾ ਲਾਉਣ ਵਾਲਾ ਵੀ ਚਾਹੀਦਾ।
ਹੁਣ ਸੂਟ ਤਾਂ ਪਾਉਣੇ ਹੀ ਆ ਫਿਰ, ਐਵੇਂ ਲੋਕ ਮਜ਼ਾਕ ਉਡਾਉਂਦੇ ਆ ਬਾਅਦ ਚ ਵੈਸੇ।
ਹਾਂ
ਮੇਰੀ ਗੱਲ ਸੁਣ, ਸੂਟ ਤਾਂ ਪਾਉਂਦੇ ਆ, ਪਰ ਮੈਂ ਮੁੰਡੇ ਸਲਵਾਰਾਂ ਪਾਉਂਦੇ ਨਹੀਂ ਵੇਖੀ। ਆ ਤੇਰੇ ਪਿਓ ਵਰਗੇ ਨੇ ਹੁਣ ਤੱਕ ਮੈਨੀ ਵਾਲੇ ਪਜਾਮੇ ਪਾਏ ਆ, ਐਡੇ ਐਡੇ ਘੇਰੇ ਬਣਾ ਲੈਂਦੇ ਸੀ ਤੇ ਕੋਈ ਪਾੜ ਦਿੰਦੇ। ਤੂੰ ਤਾਂ ਪਾਇਆ ਪਠਾਨਾਂ ਵਾਲੀਆਂ ਸਲਵਾਰਾਂ ਬਣਾਉਣ ਲੱਗ ਗਏ ਇਹ।
ਉਹ ਪਠਾਣੀ ਸੂਟ ਆ, ਉਹਦਾ ਰਿਵਾਜ ਆ, ਹੁਣ ਮੁੰਡੇ ਉਹੀ ਪਾਉਂਦੇ ਆ।
ਹਾਂ,
ਅੱਛਾ, ਬੋਲਟ ਤੇ ਉਹੀ ਪਾ ਕੇ ਸੋਹਣਾ ਲੱਗਦਾ।
ਉਹੀ ਸੋਹਣਾ ਲੱਗਦਾ।
ਹਜੇ ਤਾਂ ਤੁਸੀਂ ਮੇਰੀਆਂ ਐਨਕਾਂ ਨਹੀਂ ਦੇਖੀਆਂ।
ਪਠਾਣੀ ਸ਼ੂਟ, ਅੱਛਾ ਸਲਵਾਰਾਂ ਤੁਸੀਂ ਪਠਾਣੀ ਪਾ ਲੈਂਦੇ।
ਹਾਂ।
ਅੱਛਾ ਯਾਰ, ਤੁਸੀਂ ਚਲੇ ਜਾਂਦੇ ਕਿੱਧਰ ਨੂੰ ਐ, ਮੈਨੂੰ ਸਮਝ ਨਹੀਂ ਆਉਂਦੀ ਪਤਾ।
ਬਾਪੂ, ਕੀ ਮਾੜੀ ਕੀ ਆ, ਸਾਰੇ ਹੀ ਪਾਉਂਦੇ ਅੱਜ ਕੱਲ।
ਉਹ ਸਮਝ ਨਹੀਂ, ਪਠਾਨ ਪਠਾਣੀ ਛੂਟ ਬਣ ਗਿਆ ਹੈ। ਓਏ ਹੋਏ ਹੋਏ, ਉਹ ਪਠਾਣਾ ਦੇ ਤਾਂ ਸਲਵਾਰਾਂ ਆਪਣੇ ਸਿੱਖਾਂ ਨੇ, ਹਰੀ ਸਿੰਘ ਨਲੂਏ ਨੇ ਪਵਾਈਆਂ ਸੀਗੀਆਂ ਬਈ ਜੇ ਸੂਰਮਾ ਹੈ ਤਾਂ ਮੇਰੇ ਨਾਲ ਲੜੋ ਤੇ ਨਹੀਂ ਸਲਵਾਰਾਂ ਪਾ ਲਓ ਸਾਰੇ, ਤੇ ਉਹਨਾਂ ਨੇ ਡਰਦਿਆਂ ਨੇ ਸਲਵਾਰਾਂ ਪਾਈਆਂ ਸੀ ਤੇ ਤੁਸੀਂ ਸ਼ੌਂਕ ਬਣਾ ਲਿਆ।
ਬਾਪੂ, ਤੇਰੀ ਗੱਲ ਤਾਂ ਚੱਲ ਠੀਕ ਆ ਹਨਾ।
ਮਰਦ ਕਦੇ ਵਾਸਤੇ ਸਲਵਾਰ ਨਹੀਂ ਪਾਉਂਦਾ ਹੁੰਦਾ।
ਹੋਰ ਬਾਪੂ, ਕੁੜਤਾ ਚਾਦਰਾ ਸੰਭਾਲਾ ਹੁਣ ਮੈਂ।
ਕੁੜ ਉਹ ਯਾਰ ਕੁੜਤਾ ਚਾਦਰਾ ਨਹੀਂ ਸਵਾਉਣਾ, ਕੁੜਤੇ ਪਜਾਮੇ ਸਵਾਓ ਵਧੀਆ।
ਹੁਣ ਕੁੜਤਾ ਪਜਾਮਾ ਹੀ ਹੁੰਦਾ ਉਹ ਵੀ ਯਾਰ, ਕੌਣ ਸਮਝਾਵੇ ਪੁਰਾਣੇ ਖੁੰਡ ਨੂੰ ਇਹਨੂੰ।
ਨਾਲੇ ਐਡੇ ਐਡੇ ਮਹਿੰਗੇ ਲਿਆਂਦੇ ਆ, ਐਡੇ ਐਡੇ ਮਹਿੰਗੇ ਪੁੱਤ ਪਾਉਣ ਤੋਂ ਪਾ ਲਓ। ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਖਣੀ ਮੈਂ ਮੱਚਦਾ ਤੁਹਾਡੇ ਤੇ, ਤੁਹਾਡੇ ਸ਼ੌਂਕ ਨਹੀਂ ਪੂਰੇ ਕਰ ਸਕਦਾ ਜਾਂ ਮੈਂ ਉਹੋ ਜਿਹੀ ਕੋਈ ਗੱਲ ਹੈ, ਪਰ ਉਹ ਵੈਸੇ ਗੱਲ ਕਰਦਾ ਪੁੱਤ, ਐਡੇ ਐਡੇ ਮਹਿੰਗੇ ਪਾ ਕੇ ਅੰਦਰ ਹੀ ਰੱਖਣੇ ਆ।
ਕੱਲਾ ਜਵਾਕ ਖਰਚਾ ਨਹੀਂ ਚੱਕਿਆ ਜਾਂਦਾ ਯਾਰ, ਤੇ ਤੂੰ ਬਹਾਨਾ ਬਣਾ ਕੇ ਲੜਨ ਬਹਿ ਜਾਣਾ।
ਪਾ ਲਓ ਪਾ ਲਓ, ਜਿੰਨਾ ਮਰਜ਼ੀ ਖਰਚਾ ਕਰ ਲਓ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਖਰਚੇ ਨਾ ਕਰੋ, ਪਰ ਖਰਚਾ ਕੰਮ ਦੀ, ਖਰਚਾ ਆਪਦੀ ਸਿਹਤ ਤੇ ਕਰੋ, ਆਪਦੇ ਖਾਣ ਪੀਣ ਤੇ ਕਰੋ।
ਇੰਨੀ ਪੈਲੀ ਆ ਤੂੰ ਜੋੜੀ ਕਿਹਦੇ ਵਾਸਤੇ ਇੰਨੀ?
ਇੱਥੇ ਤੁਰਿਆ ਜਾਂਦਾ ਤੇਰੇ ਕੋਈ ਦੋ ਚਪੇੜੇ ਮਾਰ ਜੂਗਾ ਤੇ ਤੂੰ ਕੀ ਕਰੇਗਾ?
ਲਿਆ ਫਿਰ।
ਜਦੋਂ ਬੰਦੇ ਚਾਰ ਬੰਦੇ ਆ ਜਾਣ ਤੇਰੇ ਮੂਹਰੇ ਤੇ ਤੂੰ ਦੋਵਾਂ ਨੂੰ ਤਾਂ ਕੁੱਟੇ ਵਿੱਚੋਂ, ਫੇਰ ਬੰਦਾ ਹੁੰਦਾ ਮਰਦ।
ਮੈਂ ਵੀ ਸੋਚਿਆ ਵੀ ਇਹ ਬੱਕਰੇ ਦਾ ਚਾਰ ਕਾਹਨੂੰ ਪਾਉਣ ਨੂੰ ਕਹਿੰਦਾ ਸੀਗਾ, ਹੁਣ ਮੈਨੂੰ ਲੱਗਦਾ ਇਹ ਔਰ ਤੇ ਆਪਦਾ ਤੂੰ ਖਾਈ ਪੀ ਚੱਲ।
ਮੈਂ ਤੇਰੀ ਮਾਂ ਨੂੰ ਪੁੱਛ ਲਾ, ਬੱਕਰੇ ਦਾ ਚਾਰ ਮੈਂ ਤਾਂ ਜਦੋਂ ਤੂੰ ਪੰਜਾਂ ਛੀਆਂ ਸਾਲਾਂ ਦਾ ਸੀਗਾ ਉਦੋਂ ਤੱਕ ਖਾਧਾ, ਉਦੋਂ ਮਗਰੋਂ ਫਿਰ ਟਾਈਮ ਹੀ ਨਹੀਂ ਲੱਗਿਆ ਪਾਉਣ ਦਾ।
ਬਾਅਦ ਚ ਹੀ ਕਰੂੰਗਾ ਗੱਲ ਯਾਰ।
ਆ ਫੋਨ ਆਈ ਜਾਂਦਾ ਸੀ ਤੇਰਾ, ਕਰ ਲਗਾ।
ਕੋਈ ਨਾ ਕੋਈ ਨਾ, ਤਾਂ ਫੇਰ ਕਰ ਲੂੰਗਾ।
ਖਾਣ ਪੀਣ ਤੇ ਧਿਆਨ ਦਿਓ ਮਾੜਾ ਜਿਹਾ, ਮੈਂ ਇਹ ਗੱਲ ਕਹਿੰਦਾ ਸੀ।
ਹਾਂ ਬਾਪੂ, ਉਹ ਪਾਈਏ ਚਾਰ ਤੇਰੇ ਵਾਲਾ ਮੈਂ ਖਾ ਲਿਆ ਕਰੂੰ। ਹੁਣ ਲ- ਸ਼ੌਂਕ ਤਾਂ ਯਾਰ।
ਚਾਰ ਤਾਂ ਭਾਵਾਂ ਦੀ ਕੱਲ ਨੂੰ ਪਾਲਾ, ਮੈਂ ਤਾਂ ਕਹਿੰਦਾ ਬੱਕਰੇ ਦਾ ਚਾਰ ਪਾਈਏ ਆਪਾਂ ਤੇ ਮਾੜਾ ਜਿਹਾ ਸਰੀਰ ਤੇਰਾ ਵੀ ਸੈੱਟ ਹੋਊਗਾ।
ਹਾਂ, ਚੱਲ ਡੰਡ ਡੁੰਡ ਮਾਰਿਆ ਕਰਾਂਗੇ, ਕੋਈ ਨਾ ਪਿਓ ਪੁੱਤ।
ਹਾਂ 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 ਹਾਂ,
ਹੁਣ ਨਿਆਈ ਵਾਲੇ ਵਾਹਨ ਚ ਬਣਾ ਲਾ ਤੂੰ ਕੋਈ ਮੋਟਰ ਤੇ ਕੋਈ ਉਹੋ ਜਿਹਾ ਕੁਛ।
ਕੋਈ ਨੀ ਕੋਈ ਨੀ ਬਣਾ ਲੈਂਦੇ
ਹਾਂ, ਤੇ ਉਹ ਆਪਾਂ ਭੱਜਣ ਭੁੱਜਣ ਨਾਲ ਤੇਰੇ ਪੋਤਰੇ ਨੂੰ ਲੈ ਚੱਲਿਆ ਕਰਾਂਗੇ।
ਹਾਂ। ਹਾਂ ਹਾਂ, ਪੋਤਰੇ ਨੂੰ ਤਾਂ ਪਾ ਕੇ ਦੇਣਾ ਚਾਰ, ਤਾਂ ਹੀ ਤਾਂ ਮੈਂ ਕਹਿੰਦਾ ਵੀ ਆਪਾਂ ਚਾਰ ਪਾਈਏ ਬੱਕਰੇ ਦਾ।
ਹਾਂ, ਉਹ ਗੱਲ ਤੇਰੀ ਠੀਕ ਹੈ, ਪਰ ਆ ਕੱਪੜੇ ਤੇ ਤੂੰ ਸਾਡੇ ਤੇ ਬਾਹਲਾ ਨਹੀਂ ਤਵਾ ਜਿਹਾ ਲਾ ਗਿਆ ਯਾਰ।
ਉਹ ਨਹੀਂ ਪੁੱਤ, ਮੈਂ ਤਾਂ ਤੁਹਾਨੂੰ ਸਮਝਾਇਆ, ਪਾ ਲਓ ਸਮਾ ਲਓ, ਕੋਈ ਗੱਲ ਨਹੀਂ, ਪਰ ਖਾਣ ਪੀਣ ਤੇ ਵੀ ਧਿਆਨ ਦਿਓ।
ਡੈਡੀ ਦੀ ਗੱਲ ਬਿਲਕੁਲ ਸਹੀ ਆ ਵੀ ਹੁਣ ਕੀ ਹੋ ਗਿਆ ਵੀ ਦਿਖਾਵੇ ਦੀ ਦੁਨੀਆ ਰਹਿ ਗਈ, ਵੀ ਆਪਾਂ ਚਾਹੁੰਦੇ ਆ ਵੀ ਪਾ ਕੇ ਦਿਖਾਈਏ ਕਿਸੇ ਨੂੰ, ਹਨਾ?
ਹੁਣ ਦੇਖ ਲੈ।
ਵੀ ਜੇ ਮੰਨ ਲਓ ਆਪਾਂ ਕੋਈ ਪੇਟੀ 'ਚ ਪਿਆ ਸੂਟ ਆ, ਜਿਵੇਂ ਵਿਆਹ 'ਚ ਵਰੀਆਂ 'ਚ ਮਹਿੰਗੇ ਮਹਿੰਗੇ ਸੂਟ ਹੁੰਦੇ ਆ ਨਾ, ਉਹਨੂੰ ਆਪਾਂ ਪਾ ਕੇ ਕਿਸੇ ਵਿਆਹ ਤੇ ਜਾ ਵੜੀਏ ਤਾਂ ਕੀ ਅਗਲਾ ਆਪਾਂ ਨੂੰ ਵਿਆਹ ਤੋਂ ਮੋੜ ਦੂਗਾ? ਪਰ ਨਹੀਂ, ਆਪਾਂ ਤਾਂ ਦਿਖਾਵਾ ਕਰਨਾ ਹੁੰਦਾ, ਇੱਕ ਦੂਜੇ ਤੋਂ ਵੱਧ ਕੇ ਮਹਿੰਗੇ ਸੂਟ ਬਣਾਉਣੇ ਹੁੰਦੇ ਆ ਮੁੰਡਿਆਂ ਨੇ, ਸਲਵਾਰ ਸੂਟ, ਕੋਟ ਕੋਟ ਪੈਂਟ ਨਵੇਂ ਤੋਂ ਨਵਾਂ, ਹਨਾ? ਇੱਕ ਇੱਕ ਸੂਟ ਨਾ ਮਹਿੰਗੇ ਨਾ ਤੇ ਇੱਕ ਹੀ ਆਪਾਂ ਵਿਆਹ ਦੇਖਦੇ ਹਾਂ ਤੇ ਬਾਅਦ ਚੋਂ ਪੇਟੀਆਂ ਦਾ ਸ਼ਿੰਗਾਰ ਬਣੇ ਰਹਿੰਦੇ ਆ। ਤੇ ਤੁਹਾਨੂੰ ਵੀ ਇਹੀ ਬੇਨਤੀ ਆ ਤੇ ਅਸੀਂ ਵੀ ਆਪਦੇ ਘਰੇ ਸੁਧਾਰ ਕਰਦੇ ਆ ਵੀ ਆਪਾਂ ਆਪਣੀ ਸਿਹਤ ਵੱਲ ਧਿਆਨ ਦਈਏ, ਜਿਹਨੇ ਨਾਲ ਨਿਭਣਾ। ਜੇ ਹੁਣ ਆਪਾਂ ਮਹਿੰਗੇ ਮਹਿੰਗੇ ਸੂਟ ਪਾ ਕੇ, ਹਨਾ, ਤੇ ਇੱਥੇ ਕੁਆਂਟਲ ਦੇ ਹੋ ਕੇ ਮੰਜੇ ਤੇ ਹੀ ਬਹਿ ਗਏ ਤਾਂ ਫਿਰ ਉਹਦਾ ਫਾਇਦਾ ਹੀ ਕੀ ਆ? ਤੇ ਥੋੜਾ ਜਿਹਾ ਕੰਮ ਵੀ ਆਪਾਂ ਨੂੰ ਕਰਨਾ ਚਾਹੀਦਾ ਤੇ ਨਾਲ ਨਾਲ ਖਾਣ ਪੀਣ ਤੇ ਤੇ ਆਪਣੀ ਸਿਹਤ ਵੱਲ ਵੀ ਧਿਆਨ ਦੇਣਾ ਚਾਹੀਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।
ਤਾਂ ਸ਼ੇਅਰ ਕਰ ਦਿਓ ਦੱਬ ਕੇ ਧੰਨਵਾਦ ਜੀ।